ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀਂ ਉਡਾਰੀਆਂ ਖਾਲਸੇ ਨੇ।
ਸਿਦਕ ਸਬਰ ਤੇ ਅਣਖ ਦੀ ਲੈ ਗੁੜ੍ਹਤੀ, ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀਂ ਉਡਾਰੀਆਂ ਖਾਲਸੇ ਨੇ।
ਸਿਦਕ ਸਬਰ ਤੇ ਅਣਖ ਦੀ ਲੈ ਗੁੜ੍ਹਤੀ, ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ ਵੇ ਸਿੰਘੋ ਭਲੇ ਵਾਲਾ, ਉੱਚਾ ਸੁੱਚਾ ਤਰਾਨਾ ਏ ਖਾਲਸੇ ਦਾ।
ਸੀਸ ਤਲੀ ਤਰਿਆਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹਦੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ।
ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ ਓਏ ਸਿੰਘੋ ਸਿੱਖਿਆ ਨਹੀਂ। ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ। ਲੜੇ ਖਾਲਸਾ ਤੇਗ ਦੀ ਧਾਰ ਬਣ ਕੇ, ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ। ਚੜ੍ਹੇ ਖਾਲਸਾ ਜੀਤ ਜੁਝਾਰ ਬਣ ਕੇ।
ਸੁੱਚਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖਾ ਤਾਰ ਬਣ ਕੇ। 1.25 ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਅਸਵਾਰ ਬਣ ਕੇ।
ਚੜ੍ਹੇ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤੇ ਖਾਲਸੇ ਨੇ। ਇੱਟਾਂ ਹੱਡੀਆਂ ਮਿੱਚ ਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤੇ ਖਾਲਸੇ ਨੇ।
ਓ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ ਅਸਮਾਨ ਵੀ ਡੋਲ ਗਿਆ, ਅਟਕ ਜਾਏ ਅਟਕਾਏ ਤਾਂ ਖਾਲਸੇ ਨੇ।
ਉਹ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਏ ਖਾਲਸੇ ਦਾ। ਧਰਤੀ ਪੂਜਦੀ, ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਜਿੱਥੇ ਸੱਚ ਤੇ ਝੂਠ ਦੀ ਪਰਖ ਹੋਵੇ, ਬੋਲ ਤੋਲਦਾ ਕੰਡਾ ਹੈ ਖਾਲਸੇ ਦਾ। ਜਿੱਥੇ ਨਿਰਮਲ ਜਿਹੇ ਅੱਖਰ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।
ਦਸਮ ਪਿਤਾ ਨੇ ਵੇਖਿਆ ਜਦ ਚਾਰ ਚੁਫੇਰੇ, ਇੱਥੇ ਬੁਜ਼ਦਿਲੀ ਤੇ ਕਾਇਰਤਾ ਦੇ ਹਰ ਥਾਂ ਡੇਰੇ। ਅਣਖ ਦੌੜ ਗਈ ਹਿੰਦ ਚੋਂ ਕਿਤੇ ਪਰੇ ਪਰੇਰੇ। ਉਸ ਦਿਨ ਕੋਈ ਨਾ ਬੌੜਿਆ ਬਿਨ ਸਤਿਗੁਰ ਮੇਰੇ। ਮਿਹਰਾਂ ਦੇ ਸਾਈਂ ਤੁੱਠ ਪਏ, ਇੱਕ ਵਿਉਂਤ ਬਣਾਈ। ਉਹਨਾਂ ਇਕੱਠੀ ਕੀਤੀ ਜੀ ਜੰਤ ਬੇਅੰਤ ਲੁਕਾਈ। ਦਇਆ ਧਰਮ ਉਹਨਾਂ ਚੋਂ ਕੱਢ ਲਿਆ, ਇੱਕ ਥਾਂ ਟਿਕਾਈ। ਹਿੰਮਤ ਤਾਈਂ ਖਿੱਚ ਲਿਆ, ਮੱਚ ਗਈ ਦੁਹਾਈ। ਉਹ ਸੰਗਮ ਤਿੰਨਾਂ ਵੇਖ ਕੇ ਫਿਰ ਮੋਹਕਮ ਤਾਈਂ। ਫਿਰ ਸਾਹਿਬੀ ਵੀ ਆਖਦੀ, ਲਓ ਜੀ ਮੈਂ ਵੀ ਆਈ। ਜਪਜੀ ਜਾਪ ਸਵਈਆਂ ਦੀ ਇੱਕ ਕੜੀ ਮਿਲਾਈ। ਚੌਪਈ ਤੇ ਆਨੰਦ ਦੀ ਵਿੱਚ ਮਿੱਠਤ ਪਾਈ ਤੇ ਇਹ ਵਡਮੁੱਲੀ ਦਾਤ ਸਤਿਗੁਰਾਂ ਆਪ ਬਣਾਈ। ਇਸ ਵਡਮੁੱਲੀ ਦਾਤ ਨੇ ਜਦ ਵਖਰ ਘੱਤੇ, ਪੰਜ ਪਾਏ ਵਿੱਚ ਮੁਖ ਦੇ, ਪੰਜ ਅੱਖੀਂ ਛੱਟੇ, ਪੰਜੇ ਹੋਏ ਸਰਾਜੀਤ, ਬੋਲੇ ਰੰਗ ਰਤੇ ਤੇ ਬੋਲਿਆ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਚੱਲਦੀ ਹੈ ਪੰਥ ਦੀ ਗੱਲ। ਗੱਲ ਤਾਂ ਗੁਰੂ ਨਾਨਕ ਸਾਹਿਬ ਤੋਂ ਹੀ ਹੈ, ਗੱਲ ਤਾਂ ਭਗਤ ਕਬੀਰ ਸਾਹਿਬ ਤੋਂ ਹੀ ਹੈ, ਪਰ ਜਿਹੜਾ ਖਾਲਸੇ ਦਾ ਜਾਹੋ ਜਲਾਲ ਤੁਸੀਂ ਅੱਜ ਵੇਖ ਰਹੇ ਹੋ, ਉਹ ਖਾਲਸੇ ਦੀ ਖੇਡ ਮਹਾਰਾਜ ਨੇ ਐਵੇਂ ਪ੍ਰਗਟ ਕੀਤੀ ਹੈ। ਮੈਂ ਇਹ ਬੇਨਤੀ ਤਾਂ ਕਰਦਾ ਬਈ ਆਪਣੇ ਇਸ ਏਰੀਏ ਵਿੱਚ ਕਵੀਸ਼ਰੀ ਦੇ ਬਾਰੇ ਬਹੁਤਾ ਗਿਆਨ ਨਹੀਂ ਹੈ। ਢਾਡੀ ਸਿੰਘਾਂ ਬਾਰੇ, ਕੀਰਤਨੀ ਸਿੰਘਾਂ ਬਾਰੇ ਤੇ ਬਹੁਤ ਆਪ ਜੀ ਪ੍ਰੇਮ ਨਾਲ ਜਾਣਦੇ ਹੋ, ਪਰ ਅੱਜ ਇਸ ਮਹਾਨ ਅਸਥਾਨ ਤੇ ਉਹਨਾਂ ਨੇ ਕਵੀਸ਼ਰੀ ਕਲਾ, ਸਮਾਂ ਤੁਹਾਨੂੰ ਕਰਮਸਰ ਸਾਹਿਬ ਨੇ ਸਾਰਾ ਹੀ ਦੱਸਤਾ। ਅਸੀਂ ਇੱਕ ਥਾਵੇਂ ਦੀਵਾਨ ਲਾਇਆ ਤੇ ਮੈਨੂੰ ਕਹਿੰਦੇ ਵੀ 15-20 ਮਿੰਟ। ਮੈਂ ਕਿਹਾ ਵੀ ਮੁੱਕਰਿਓ ਨਾ। ਕਹਿੰਦੇ ਨਹੀਂ, 15-20 ਮਿੰਟ। ਮੈਂ ਕਿਹਾ ਠੀਕ ਆ, ਹੁਣ ਗਿਣੋ। ਉਹ ਬਹਿ ਗਏ। ਮੈਂ 35 ਮਿੰਟਾਂ ਤੇ ਫਤਿਹ ਬੁਲਾਈ। ਉਹ ਕਹਿੰਦੇ ਜੀ ਤੁਸੀਂ ਤੇ ਟਾਈਮ ਵੱਧ ਲਾ ਗਏ। ਮੈਂ ਕਿਹਾ ਤੁਸੀਂ ਗਿਣੋ, 15 ਤੇ 20 ਕਿੰਨੇ ਹੁੰਦੇ ਆ? ਕਰਮਸਰ ਸਾਹਿਬ ਦਾ ਪ੍ਰਚਾਰ ਕਰਨ, ਕਿਉਂਕਿ ਅੱਜ ਦੇ ਸਮੇਂ ਨਿਹੰਗ ਸਿੰਘਾਂ ਦਾ ਪ੍ਰਚਾਰ ਓਨਾ ਹੋਇਆ ਨਹੀਂ ਜਿੰਨਾ ਨਿਹੰਗ ਸਿੰਘਾਂ ਦਾ ਇਤਿਹਾਸ ਆ। ਦਿੱਲੀ ਫਤਿਹ ਕੀਤੀ ਨਾ, ਆਪ ਜੀ ਨੇ ਸਾਰਾ ਬਚਨ ਸੁਣਿਆ। ਮੇਰੇ ਪਿਆਰ ਕਰਨ ਵਾਲੇ ਸਿੰਘਾਂ ਮੈਨੂੰ ਹੁਕਮ ਲਾਇਆ ਭਈ ਸ਼ਹੀਦੀ ਆਪਾਂ ਪਾ ਚੱਲੀਏ। ਇਹ ਕੀ ਸੁਣੀਏ, ਬਾਬਾ ਬੋਤਾ ਸਿੰਘ ਸਾਹਿਬ ਜੀ ਨੇ, ਬਾਬਾ ਗਰਜਾ ਸਿੰਘ ਸਾਹਿਬ ਨੇ ਇੱਕ ਗੁਰਮਤਾ ਕੀਤਾ। ਉਹ ਗੁਰਮਤਾ ਕੀ ਆ? ਪੰਥ ਅਕਾਲੀ ਗੁਰੂ ਨਾਨਕ ਦਲ ਪੰਥ ਦਾ ਹਜ਼ੂਰੀ ਕਵੀਸ਼ਰ ਜਥਾ ਇਉਂ ਬੇਨਤੀ ਕਰਦਾ।
ਬੋਲੀ ਰਾਹੀ ਦੀ ਕਲੇਜੇ ਗਈ ਲੱਗ ਜੀ, ਜਿਵੇਂ ਪੈ ਗਈ ਬਰੂਦ ਉੱਤੇ ਅੱਗ ਜੀ। ਤਾਨੇ ਮਾਰਦਾ ਏ ਸਾਨੂੰ ਸਾਰਾ ਜੱਗ ਜੀ, ਜ਼ਿੰਦਗੀ ਕਮਾ ਚੱਲੀਏ। ਉਹ ਗਰਜਾ ਸਿੰਘਾ ਜੇ, ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਬੋਤਾ ਸਿੰਘਾ ਭਾਈ ਗੱਲ ਤੇਰੀ ਠੀਕ ਹੈ, ਮੌਤ ਯਾਰ ਛਾਂ ਸਾਨੂੰ ਨਹੀਂ ਉਡੀਕ ਹੈ। ਸਮਾਨ ਪੁੱਜਾ ਸੰਦਾ ਨਜ਼ਦੀਕ ਹੈ ਕਿ ਖਾਲਸੇ ਮੈਦਾਨ ਬੁੱਕਣੇ। ਉਹ ਦੱਸ ਚੱਲੀਏ, ਚੱਲੀਏ ਜਕਾਰੀਏ ਖਾਨੋ, ਸਿੰਘਣੀ ਮਕਾ ਮੁੱਕਣੇ, ਸਿੰਘਣੀ ਮਕਾ ਮੁੱਕਣੇ।
ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ। ਛੇਵੇਂ ਪਾਤਸ਼ਾਹ ਨੇ ਤੇਗ ਵੀ ਉਠਾਈ ਸੀ, ਆਪਣਾ ਭੁਲਾ ਚੱਲੀਏ। ਉਹ ਗਰਜਾ ਸਿੰਘਾ ਜੇ, ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਵੱਧ ਵਾਲ ਨੇ ਬੜਾ ਸੰਸਾਰ ਵਾਰਿਆ, ਜਦੋਂ ਨਿੱਕੀਆਂ ਨੂੰ ਨੀਹਾਂ 'ਚ ਖਿਲਾਰਿਆ, ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵੰਗਾਰਿਆ ਕਿ ਸਿੰਘ ਨੀ ਚੁਕਾਇਆ ਚੁੱਕਣੇ। ਉਹ ਦੱਸ ਚੱਲੀਏ, ਚੱਲੀਏ ਜਕਾਰੀਏ ਖਾਨੋ, ਸਿੰਘਣੀ ਮਕਾ ਮੁੱਕਣੇ, ਸਿੰਘਣੀ ਮਕਾ ਮੁੱਕਣੇ।
ਓਏ ਝੰਡਾ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦੇ ਜੈਕਾਰੇ ਉੱਚੀ ਛੱਡੀਏ। ਉਹ ਜਿਹੜਾ ਅੜੀ ਕਰੇ ਫੜ ਉਹਨੂੰ ਵੱਢੀਏ, ਟੈਕਸ ਗਰਾ ਚੱਲੀਏ। ਉਹ ਗਰਜਾ ਸਿੰਘਾ ਜੇ, ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਨੂਰਦੀਨ ਦੀ ਸਰਾਂ ਨੂੰ ਆਪਾਂ ਚੱਲੀਏ, ਆਉਂਦੇ ਜਾਂਦੇ ਰਾਹੀਆਂ ਨੂੰ ਉੱਥੇ ਠੱਲੀਏ। ਸੂਬੇ ਖਾਨ ਨੂੰ ਸੁਨੇਹਾ ਲੋਰ ਕੱਲੀਏ ਕਿ ਸਿੰਘ ਨੀ ਨਿਸ਼ਾਨੋਂ ਉਕੜੇ। ਉਹ ਦੱਸ ਚੱਲੀਏ, ਚੱਲੀਏ ਜਕਾਰੀਏ ਖਾਨੋ, ਸਿੰਘਣੀ ਮਕਾ ਮੁੱਕਣੇ, ਸਿੰਘਣੀ ਮਕਾ ਮੁੱਕਣੇ।
ਓਏ ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਚੰਗੇ ਜੀ, ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ। ਵੀਰ ਰਸ ਚ ਤੁਰੇ ਦੋਵੇਂ ਰੰਗੇ ਜੀ, ਵੇਖ ਸ਼ਮ੍ਹਾ ਵੱਲ ਹੱਸਦੇ ਪਤੰਗੇ ਜੀ, ਜ਼ਿੰਦਗੀ ਕਮਾ ਚੱਲੀਏ। ਉਹ ਗਰਜਾ ਸਿੰਘਾ ਜੇ, ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪ ਪਾ ਚੱਲੀਏ, ਸ਼ਹੀਦੀ ਆਪ ਪਾ ਚੱਲੀਏ।
ਜੋਸ਼ ਆ ਗਿਆ ਹੈ ਸੂਰਮੇ ਨਿਹੰਗਾਂ ਨੂੰ, ਸ਼ਮ੍ਹਾ ਵੇਖ ਖੁਸ਼ੀ ਝਾੜ ਕੀ ਪਤੰਗਾਂ ਨੂੰ, ਲਿਖੇ ਕਵੀ ਜਰਨੈਲ ਪਰ ਸਿੰਘਾਂ ਨੂੰ, ਜਿਨ੍ਹਾਂ ਨੇ ਇਤਿਹਾਸ ਪੁੱਛਣੇ। ਦੱਸ ਚੱਲੀਏ, ਚੱਲੀਏ ਜੈਕਾਰੀਏ ਖਾਨੋਂ, ਸਿੰਘ ਨੀ ਮੁਕਾ ਮੁੱਕਣੇ, ਸਿੰਘ ਨੀ ਮੁਕਾ ਮੁੱਕਣੇ।
ਸਤਿ ਸ੍ਰੀ ਅਕਾਲ। ਵੈਸੇ ਜਿੰਨੀ ਫੌਜ ਤੁਸੀਂ ਸਜੇ ਹੋ ਨਾ, ਜੇ ਤੁਸੀਂ ਇਮਾਨਦਾਰੀ ਨਾਲ ਸਾਰਾ ਹੀ ਜ਼ੋਰ ਲਾ ਦਿਓ ਤੇ ਗਰੰਟੀ ਵਾਲੀ ਗੱਲ ਆ ਵੀ ਲਾਲ ਕਿਲੇ ਦੀ ਕੰਧ ਹਿੱਲ ਜੇ। ਗਰੰਟੀ ਵਾਲੀ ਗੱਲ ਆ।
ਸਤਿ ਸ੍ਰੀ ਅਕਾਲ।
ਆਪਣੇ ਸਾਊਂਡ ਦੀ ਸਿਸਟਮ ਦੀ ਸੈਟਿੰਗ ਓਨੀ ਵਧੀਆ ਨਹੀਂ ਜਿੰਨੀ ਤੁਹਾਡੀ ਆਵਾਜ਼ ਆ। ਤੁਹਾਡੀ ਆਵਾਜ਼ ਸਾਡੇ ਨਾਲੋਂ ਵੀ ਜ਼ਿਆਦਾ ਆ। ਮੈਂ ਅਰਦਾਸ ਕਰਦਾ ਮਹਾਰਾਜ ਤੁਹਾਡੀ ਸਦਾ ਚੜ੍ਹਦੀ ਕਲਾ ਕਰਨ। ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ।